ਜ਼ਿਲ੍ਹਾ ਕੰਨਾ ਵਿੱਚ ਬਤੌਰ ਨਵੇਂ ਐਸਐਸਪੀ ਨਿਯੁਕਤ ਹੋਣ ਤੇ ਮੈਂ ਤੁਹਾਡੇ ਸਾਰਿਆਂ ਦਾ ਇੱਥੇ ਸਵਾਗਤ ਕਰਦੀ ਹਾਂ ਅਤੇ ਧੰਨਵਾਦ ਵੀ ਕਰਦੀ ਹਾਂ ਕਿ ਤੁਸੀਂ ਅੱਜ ਆਪਣਾ ਕੀਮਤੀ ਸਮਾਂ ਕੱਢਿਆ ਮੇਰੇ ਨਾਲ ਹੁਬਰੂ ਹੋਣ ਲਈ ਸਾਨੂੰ ਪਤਾ ਹੈ ਕਿ ਮੀਡੀਆ ਟਰਾਂਸਪੇਰੈਂਸੀ ਪੁਲਿਸਿੰਗ ਲਈ ਇੱਕ ਬਹੁਤ ਹੀ ਇੰਪੋਰਟੈਂਟ ਪਾਰਟਨਰ ਹੈ ਅਤੇ ਇਸ ਜ਼ਿਲ੍ਹੇ ਵਿੱਚ ਮੇਰਾ ਇਹ ਤੂਚਾ ਰਹੇਗਾ ਮਾਨਯੋਗ ਸੀਐਮ ਸਾਹਿਬ ਅਤੇ ਮਾਨਯੋਗ ਬੀਜਪੀ ਸਾਹਿਬ ਦੀ ਕੋਰ ਪ੍ਰਾਇੋਰਟੀਜ਼ ਨੂੰ ਅੱਗੇ ਵਧਾਉਂਦੇ ਹੋਏ ਇੱਕ ਪੀਪਲ ਓਰੀਐਂਟਿਡ ਟੈਕਨੋਲੋਜੀ ਡਰਾਈਵਨ ਅਤੇ ਅਕਾਊਂਟੇਬਲ ਪੁਲਿਸਿੰਗ ਹੀ ਸਾਡੇ ਜ਼ਿਲ੍ਹੇ ਦਾ ਆਬਜੈਕਟਿਵ ਰਹੇਗਾ ਮੇਰੀ ਇੱਕ 3 ਪ੍ਰੋਂਗਡ ਅਪਰੋਚ ਕਹ ਲਓ ਹੋਏਗੀ ਜੋ ਕਿ ਇੱਕ ਗੈਂਗਸਟਰ ਜਿਹਨੂੰ ਆਰਗੇਨਾਈਜ਼ ਕ੍ਰਿਮੀਨਲਸ ਆਪਾਂ ਕਹਿੰਦੇ ਆ ਦੂਜਾ ਯੁੱਧ ਨਸ਼ਿਆਂ ਵਿਰੁੱਧ ਨੂੰ ਵਧਾਉਂਦੇ ਹੋਏ ਅਸੀਂ EDP ਦੀ ਪਾਲਿਸੀ ਤੇ ਫੋਕਸ ਕਰਾਂਗੇ ਯਾਨੀ ਕਿ ਇਨਫੋਰਸਮੈਂਟ ਜਿਹਦੇ ਵਿੱਚ ਜਿਹੜੇ ਵੱਡੀ ਮੱਛਲੀਆਂ ਨੇ ਉਹ ਵੀ ਤੇ ਸਟਰੀ ਪੈਡਲਰਸ ਤੇ ਵੀ ਦੋਨਾਂ ਤੇ ਨਤ ਪਾਈ ਜਾਏਗੀ ਜਿਹੜੇ ਪੁਆਇੰਟ ਆਫ ਸੇਲਸ ਤੇ ਨਸ਼ਾ ਵੇਚਦੇ ਨੇ ਦੂਜਾ ਰਹੇਗਾ ਡੀਡਿਕਸ਼ਨ ਜਿਦੇ ਵਿੱਚ ਡੀਡਿਕਸ਼ਨ ਸੈਂਟਰ ਅਤੇ ਓਡ ਸੈਂਟਰਾਂ ਵਿੱਚ ਖੰਨਾ ਪੁਲਿਸ ਵੱਧ ਤੋਂ ਵੱਧ ਜਿਹੜੇ ਯੂਜ਼ਰਸ ਨੇ ਜਿਨ੍ਹਾਂ ਨੂੰ ਅਸੀਂ ਵਿਕਟਿਮਸ ਦੀ ਤਰ੍ਹਾਂ ਟਰੀਟ ਕਰਦੇ ਹਾਂ ਉਹਨਾਂ ਨੂੰ ਉਹਨਾਂ ਦੀ ਭਰਤੀ ਕੀਤੀ ਜਾਏਗੀ ਅਤੇ ਉਹਨਾਂ ਨੂੰ ਪ੍ਰੇਰਿਤ ਕੀਤਾ ਜਾਵੇਗਾ ਵਿਲੇਜ ਡਿਫੈਂਸ ਕਮੇਟੀਆਂ ਐਨ ਜੀਓਜ਼ ਤੁਹਾਡੇ ਸਾਰਿਆਂ ਨਾਲ ਮਿਲ ਕੇ ਅਤੇ ਤੀਸਰਾ ਰਹੇਗਾ ਪ੍ਰੀਵੈਂਸ਼ਨ ਜਿਦੇ ਵਿੱਚ ਅਸੀਂ ਵਕ ਵਕ ਏਜੰਸੀਜ਼ ਵਕ ਵਕ ਡਿਪਾਰਟਮੈਂਟਸ ਨਾਲ ਮੋੜੇ ਨਾਲ ਮੋੜਾ ਲਾ ਕੇ ਕੰਮ ਕਰਾਂਗੇ ਦੂਜਾ ਮੇਰਾ ਸਭ ਤੋਂ ਇੰਪੋਰਟੈਂਟ ਆਬਜੈਕਟਿਵ ਇਹੀ ਰਹੇਗਾ ਕੀ ਬਤੌਰ ਐਸਐਸਪੀ ਖੰਨਾ ਸਾਰੇ ਜਿਹੜੀ ਸਾਡੇ ਆਮ ਨਾਗਰਿਕ ਨੇ মিডিਆ ਹੈ ਤੁਹਾਡੇ ਸਾਰਿਆਂ ਦੇ ਨਾ ਸਿਫ ਗਰੀਵੈਂਸਸ ਪਰ ਸੁਜੈਸ਼ਨਸ ਤੇ ਵੀ ਵੱਧ ਚੜ ਕੇ ਅਸੀਂ ਕੰਮ ਕਰਾਂਗੇ ਇਸ ਲਈ ਡੇ ਟੂ ਡੇ ਇੰਗੇਜਮੈਂਟ ਪਬਲਿਕ ਨਾਲ ਨੂੰ ਇੱਕ ਬਹੁਤ ਇੰਪੋਰਟੈਂਟ ਪ੍ਰਾਇੋਰਟੀ ਦਿੱਤੀ ਜਾ ਰਹੀ ਹੈ ਤੀਸਰਾ ਰਹੇਗਾ ਕਿ ਜਿਹੜੇ ਸਾਡੇ ਆਮ ਨਾਗਰਿਕ ਦੇ ਵਿੱਚ ਇੱਕ ਸੈਂਸ ਆਫ ਸਿਕਿਉਰਿਟੀ ਦੇਣ ਲਈ ਅ ਵਿਜੀਬਲ ਪੁਲਿਸ ਪ੍ਰੈਜ਼ੈਂਸ ਹੋਏਗੀ ਜਿਹੜੇ ਸਾਡੇ ਹਾਈ ਫੁੱਟਫਾਲ ਏਰੀਆਜ਼ ਨੇ ਤੇ ਜਿਹੜੇ ਸਾਰੇ ਵਲਨਰੇਬਲ ਏਰੀਆਜ਼ ਨੇ ਬਾਕੀ ਸਾਰੀ ਜਿਹੜੀ ਸਾਡੀ ਪ੍ਰਾਇੋਰਟੀਜ਼ ਨੇ ਇਨਕਲੂਡਿੰਗ ਪੰਜਾਬ ਪੁਲਿਸ ਸਾਡੇ ਮੁਲਾਜ਼ਮਾਂ ਦੇ ਵੈਲਫੇਅਰ ਦੀ ਤੇ ਇਹਨਾਂ ਦੀ ਕਪੈਸਿਟੀ ਬਿਲਡਿੰਗ ਵੀ ਬਹੁਤ ਧਿਆਨ ਚ ਰੱਖੀ ਜਾਏਗੀ ਬਾਕੀ ਸਾਰੀ ਪ੍ਰਾਇੋਰਟੀਜ਼ ਜ਼ਿਲ੍ਹੇ ਦਾ ਦੌਰਾ ਕਰਕੇ ਤੁਹਾਡੇ ਸਾਰਿਆਂ ਨਾਲ ਰੂਬਰੂ ਹੋ ਕੇ ਪਬਲਿਕ ਇੰਟਰੈਕਸ਼ਨ ਕਰਕੇ ਤੈਅ ਕੀਤੀਆਂ ਜਾਣਗੀਆਂ ਤੇ ਦੁਆਰਾ ਇਹ ਰਿਪੀਟ ਕਰਾਂਗੀ ਕਿ ਮਾਨਯੋਗ ਡੀਜੀਪੀ ਸਾਹਿਬ ਤੇ ਮਾਨਯੋਗ ਸੀਐਮ ਸਾਹਿਬ ਨੇ ਸਾਡੇ ਸਾਰਿਆਂ ਨੂੰ ਵਚਨਬੱਧ ਕੀਤਾ ਹੈ ਕਿ ਅਸੀਂ ਰਿਜ਼ਲਟ ਓਰੀਐਂਟਡ ਪੁਲਿਸਿੰਗ ਵਿਦ ਜ਼ੀਰੋ ਟੋਲਰੈਂਸ ਟੂ ਕਰਪਸ਼ਨ ਟੂ ਗੁੰਡਾ ਐਲੀਮੈਂਟਸ ਆਦਿ ਤੇ ਫੋਕਸ ਕਰਾਂਗੇ ਧੰਨਵਾਦ ਜੈ ਜੀ